ਆਹ ਵੇਖੋ ਜੀ ਹਾਲ, ਪਿੰਡ ਲੱਖੂਵਾਲ ਨੇੜੇ ਰਮਦਾਸ, ਪੈੜੇਵਾਲ ਦੇ ਲਾਗੇ ਪਿੰਡ ਆ ਛੋਟਾ ਜਿਹਾ, ਤੇ ਇਹਦਾ ਕਿਸੇ ਨੇ ਅਜੇ ਤੱਕ ਕੋਈ ਹਾਲ ਚਾਲ ਹੀ ਨਹੀਂ ਪੁੱਛਿਆ ਆਣ ਕੇ। ਆਹ ਪਿੰਡ ਦੇ ਵਿੱਚ ਪਾਣੀ ਵੜਿਆ ਜੇ ਤੇ ਅੱਜ ਮੇਰੇ ਹਿਸਾਬ ਨਾਲ 10 ਦਿਨ ਹੀ ਹੋ ਚੱਲੇ ਜਿੱਦਣ ਦਾ ਪਹਿਲੇ ਦਿਨ ਦਾ ਪਾਣੀ ਆਇਆ, 7-8 ਦਿਨ ਹੋ ਗਏ। ਉਹ ਸਾਹਮਣੇ ਗੁਰਦੁਆਰਾ ਸਾਹਿਬ ਵੀ ਡੁੱਬਿਆ ਤੇ ਉਧਰ ਗਿਰਜਾ ਘਰ ਵੀ ਡੁੱਬਿਆ। ਆਹ ਸਾਰੇ ਪਿੰਡ ਦੇ ਘਰ ਜੇ, ਆਹ ਵੇਖੋ ਦੁਨੀਆ ਸਾਰੀ ਪਿੰਡ ਇਕੱਠੀ ਹੋਈ ਆ। ਆਹ ਘਰਾਂ 'ਚ ਪਾਣੀ ਵੜਿਆ ਆਣ ਕੇ। ਇੱਧਰ ਬਾਹਰ ਡੇਰਿਆਂ ਤੇ ਬੈਕਾਂ ਵਾ, ਉਹਨਾਂ ਨੂੰ ਕੋਈ ਰਾਹ ਨਹੀਂ ਜਾਂਦਾ, ਕੋਈ ਬੇੜੀ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਅਸੀਂ ਬੜੀਆਂ ਹੀ ਕੰਪਲੇਂਟਾਂ ਪਾ ਚੁੱਕੇ, ਨਾ ਹੀ ਕੋਈ ਇੱਥੇ ਪੱਤਰਕਾਰ ਵੀਰ ਅਜੇ ਤੱਕ ਪਹੁੰਚਿਆ ਵਾ। ਆਹ ਵੇਖੋ ਜੀ, ਆਹ ਸਾਹਮਣੇ ਸਾਰਾ ਪਾਣੀ ਪਾਣੀ ਦਿਖਣ ਡਿਆ। ਇੱਥੋਂ ਆਹ ਗੁਰਦੁਆਰਾ ਸਾਹਿਬ ਤੋਂ ਇੱਧਰੋਂ ਸਾਡੇ ਪਿੰਡੋਂ ਇੱਕ ਸੜਕ ਜਾਂਦੀ ਆ ਜੱਸੜਾਂ ਨੂੰ, ਉਹ ਸੜਕ ਦਾ ਧੁੱਸੀ ਬੰਨ੍ਹ ਬੱਝਾ ਵਾ। ਉਹ ਗਾੜੀ ਇੱਥੋਂ ਹੁਣ ਦਿਖਣਾ ਨਹੀਂ ਆ, ਗਾੜੀ ਨਾਲ ਨਾਲ ਤੋੜ ਹੀ ਕਿਲੋ 1.5 ਕਿਲੋਮੀਟਰ ਸੜਕ ਨੇ ਸਾਰਾ ਪਾਣੀ ਡੱਕਿਆ ਤੇ ਪੈੜੇਵਾਲ ਤੇ ਲੱਖੂਵਾਲ ਜਿਹੜਾ ਥੱਲੇ ਪਾਣੀ ਸਾਰਾ ਇਹ ਸੜਕ ਨੇ ਡੱਕਿਆ ਵਾ। ਉਹ ਸੜਕ ਦਾ ਕੋਈ ਮਸਲਾ ਹੱਲ ਕਰਨਾ ਪੈਣਾ, ਉੱਥੋਂ ਤੋੜਨੀ ਪੈਣੀ ਆ, ਫੇਰ ਇਹ ਘਰ ਸਾਰੇ ਬਚਣੇ ਜੇ। ਹਾਂਜੀ, ਆਹ ਵੇਖੋ ਸਾਰਾ ਪਾਣੀ ਪਾਣੀ ਆ ਪਿੰਡ ਸਾਰਾ, ਨਾਲ ਪਿੰਡ ਦੇ ਪਾਣੀ ਲੱਗਾ ਜੇ। ਆਹ ਵੇਖੋ, ਆਹ ਗਾੜੀ ਇੱਥੇ ਬੰਦਾ ਡੋਬੂ ਪਾਣੀ ਆ ਸਾਰਾ ਹੀ। ਆਹ ਪਾਰ ਨੂੰ ਰਸਤਾ ਜਾਂਦਾ, ਉਹ ਡੇਰਿਆਂ ਨੂੰ, ਸਾਹਮਣੇ ਡੇਰਿਆਂ ਨੂੰ ਸਭ ਉੱਥੇ ਡੰਗਰ ਵੱਛਾ ਉੱਦਾਂ ਹੀ ਬੱਝਾ ਵਾ। ਉਹ ਵੇਖੋ ਸਾਹਮਣੇ ਡੇਰੇ ਬੈਕਾਂ ਤੇ ਆ, ਜ਼ੂਮ ਕਰਕੇ ਮੈਂ ਵਿਖਾਉਣ ਡਿਆ। ਇੱਥੋਂ ਰਸਤਾ ਜਾਂਦਾ ਜੇ ਇੱਥੋਂ। ਆਹ ਸਾਰਾ ਪਾਣੀ ਉਹ ਸੜਕ ਨੇ ਡਾਫ ਲਾਈ ਆ ਤੇ ਸੜਕ ਕਿਸੇ ਬੰਨੇ ਜਾਣ ਨਹੀਂ ਦੇਣ ਡਈ ਇਹ ਪਾਣੀ। ਆਹ ਟਰਾਂਸਫਾਰਮ ਵੀ ਡੁੱਬਿਆ, ਗੁਰਦੁਆਰਾ ਸਾਹਿਬ ਆਹ ਸਭ ਆ ਜਿਨ੍ਹਾਂ ਦੇ ਘਰ ਡਿੱਗ ਪਏ ਆ, ਉਹ ਬਾਹਰ ਵਿਚਾਰੇ ਆ ਵੇਖੋ ਆਣ ਕੇ ਤੇ ਆਹ ਸਾਰੇ ਲੋਕ ਆਣ ਕੇ ਤੇ ਬਾਹਰ ਨਿਕਲਣ ਡਏ ਆ। ਹਾਂਜੀ।